ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬਰਗਾੜੀ ਦੇ ਵਿੱਚ, ਬਰਗਾੜੀ ਪਿੰਡ ਦੇ ਵਿੱਚ ਆ ਤੇ ਦੌਲਤ ਰਾਮ ਵਪਾਰੀ ਬਾਈ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ, ਜਿਹਦਾ ਵਪਾਰ ਦੇ ਵਿੱਚ ਵੱਡਾ ਨਾਮ ਆ ਮਿੱਤਰੋ ਤੇ ਵਪਾਰ ਦੇ ਵਿੱਚ ਲੰਮਾ ਸਮਾਂ ਗੁਜ਼ਾਰਿਆ ਹੋਇਆ ਇਹਨਾਂ ਭਰਾਵਾਂ ਨੇ ਵੀ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਗਾਈਆਂ ਤੇ ਇਸ ਘਰ ਦਾ ਵੱਧ ਫੋਕਸ ਆ, ਪਰ ਕਦੇ ਕੁਤਾਈ ਟਾਵੀਂ ਟੱਲੀ ਕੋਈ ਮੈਂਹ ਵੀ ਆ ਜਾਂਦੀ ਆ। ਅੱਜ ਫਿਰ ਤੁਹਾਡੇ ਲਈ ਇੱਕ ਗਾਂ ਹੋਊਗੀ ਮਿੱਤਰੋ ਜਰਸੀ ਤੇ ਦੋ ਹੋਣਗੀਆਂ ਮਈਆਂ ਮਿੱਤਰੋ। ਮਈਆਂ ਦੋਵੇਂ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ ਹੋਣਗੀਆਂ, ਗਾਂ ਕੁਝ ਦਿਨਾਂ ਦੀ ਕੱਚੀ ਹੋਊਗੀ। ਕਰਦੇ ਆ ਗੱਲਬਾਤ ਆਪਾਂ, ਮਿਲਦੇ ਆ ਕੱਲੇ ਕੱਲੇ ਜਾਨਵਰ ਦੀ ਡਿਟੇਲ ਲਵਾਂਗੇ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ ਵਾ, ਉਸ ਜਾਨਵਰ ਬਾਰੇ ਨਿਰਖ ਪਰਖ ਤੁਸੀਂ ਕਰਨੀ ਆ। ਆਓ ਮਿਲਦੇ ਆ ਬਾਈ ਨੂੰ, ਆਪਾਂ ਸਾਰੀ ਜਾਂਚ ਪੜਤਾਲ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵੀਰੇ, ਵਧੀਆ, ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਸਿਹਤਾਂ ਘਰ ਪਰਿਵਾਰ ਵੀਰੇ ਠੀਕ ਹੈ? ਇੱਕ ਵਾਰੀ ਆਪਾਂ ਜਿੱਥੇ ਖੜੇ ਆ ਨਾਮ ਦੱਸ ਦਈਏ ਵੀਰੇ ਆਪਣਾ।
ਨਾਮ ਅਵਤਾਰ ਹੈ, ਸਨ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਵੀਰੇ। ਅੱਛਾ ਵੱਡੇ ਬਾਈ, ਕਿੰਨੇ ਜਾਨਵਰ ਆਪਾਂ ਦਿਖਾਵਾਂਗੇ?
ਜਾਨਵਰ ਵੀਰੇ ਆਪਣੇ ਅੱਜ ਕੋਲ ਤਿੰਨ ਆ ਵੀਰੇ।
ਤਿੰਨ ਜਾਨਵਰ ਆ।
ਹਾਂ,
ਅੱਛਾ, ਰੈਗੂਲਰ ਜਾਨਵਰ ਖੜੇ ਹੀ ਹੁੰਦੇ ਆਪਣੇ ਕੋਲ?
ਰੈਗੂਲਰ ਵੀਰੇ ਚਾਰ ਪੰਜ ਨਗ ਹੁੰਦੇ ਆ ਵੀਰੇ, ਜ਼ਿਆਦਾ ਆਪਣੇ ਕੋਲ ਗਾਈਆਂ ਹੀ ਹੁੰਦੀਆਂ।
ਜ਼ਿਆਦਾ ਗਾਈਆਂ ਤੇ ਫੋਕਸ ਆ। ਠੀਕ ਹੈ, ਮੈਂ ਫਿਰ
ਹਾਂ, ਜਿਹਨੇ ਵੀ ਜਰਸੀ ਤੋਂ ਜਰਸੀ ਵੀਰੇ ਚੰਗੀ ਤੋਂ ਚੰਗੀ ਲੈਣੀ ਆਪਣੇ ਕੋਲ ਮਿਲੂਗੀ, ਜ਼ਿਆਦਾ ਆਪਣਾ ਜਰਸੀ ਦੀ ਫੋਕਸ ਆ।
ਠੀਕ ਹੈ ਬਾਈ, ਟੌਪ ਤੋਂ ਟੌਪ ਜਰਸੀ। ਠੀਕ ਆ ਬਾਈ ਜੀ, ਇਹ ਗੱਲ ਵਾਕਿਆ ਸੱਚੀ ਆ ਬਾਈ।
ਹਾਂ,
ਜੇ ਤੁਸੀਂ ਚੰਗੀ ਤੋਂ ਚੰਗੀ ਵਾਲਾ ਟੌਪ ਕਲਾਸ ਜਰਸੀ ਗਾਂ ਲੈਣੀ ਚਾਹੁੰਦੀ ਆ ਤਾਂ ਇੱਥੇ ਮੈਨੂੰ ਪਹਿਲਾਂ ਵੀ ਪਤਾ ਵਾ, ਕਿਉਂਕਿ ਇੱਥੇ ਗਾਂ ਬਹੁਤ ਚੰਗੀ ਜਰਸੀ ਆਉਂਦੀ ਆ। ਅੱਜ ਪਰ ਇੱਕ ਤੁਹਾਨੂੰ ਕ੍ਰਾਸ ਦੀ ਜਰਸੀ ਵਿਖਾ ਦਿਆਂਗੇ, ਪਰ ਹੈ ਉਹ ਵੀ ਚੰਗੇ ਦੁੱਧ ਦੀ ਮਾਲਕਣ ਆ ਕੋਈ।
ਕੱਲ੍ਹ ਸੀਗੀਆਂ ਜਰਸੀਆਂ ਜੋ ਚੰਗੀਆਂ ਵੇਚਤੀਆਂ, ਬਹੁਤ ਚੰਗੀਆਂ ਚੰਗੀਆਂ ਸੀਗੀਆਂ।
ਠੀਕ ਆ ਵੀਰੇ।
ਹਾਂ,
ਅੱਛਾ ਵੀਰੇ, ਪਹਿਲੇ ਨੰਬਰ ਤੇ ਜਿਹੜੀ ਤੇਰੇ ਕੋਲੇ ਮੈਂਹ ਖੜੀ ਆ, ਤਾਜੀ ਸੂਈ ਆ ਗਿੱਲੀ ਹਨਾ?
ਹਾਂਜੀ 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 ਵੀਰੇ।
ਅੱਛਾ, ਕਦੋਂ ਸੂਈ ਆ ਇਹ ਵੀਰੇ?
ਇਹਨੂੰ ਵੀਰੇ ਸੂਈ ਨੂੰ ਵੀਰੇ ਹਜੇ ਵੀਹ ਕੁ ਮਿੰਟ ਹੀ ਹੋਇਆ ਸਿਰਫ ਹੀ, ਜੇਰੇ ਦੀ ਪੈਣੀ ਆ ਵੀਰੇ ਹਜੇ।
ਠੀਕ ਆ, ਜੇਰ ਹਜੇ ਇਹਨੇ ਪਾਉਣੀ ਆ ਹਨਾ?
ਹਾਂ ਹਾਂ,
ਠੀਕ ਆ ਭਾਈ। ਅੱਛਾ ਬਈ, ਕੱਟਾ ਦੇਗੀ ਕਿ ਕੱਟੀ?
ਕੱਟਾ ਵੀਰੇ ਮਗਰੇ ਦੇ।
ਮਗਰ ਆ ਗਿਆ ਇਹਦੇ ਕੱਟਾ।
ਹਾਂ ਹਾਂ, ਸੂਆ ਵੀਰੇ ਦੂਜਾ ਸੂਆ ਰੀਜਨਲ ਵੀਰੇ।
ਸੂਆ ਕਿੰਨਵਾਂ ਸੂਈ ਆ ਵੱਡੇ ਬਾਈ? ਦੂਜਾ ਸੂਆ ਹੈ।
ਹਾਂ,
ਅੱਛਾ, ਕੀ ਪੀਕ ਲੈਵਲ ਦੁੱਧ ਦੇ ਜੂਗੀ ਬਾਈ ਇਹ?
ਪਲੂਣ ਵੀਰੇ ਝੋਟੀ ਦਾ ਵੀਰੇ ਚੌਦਾਂ ਕਿਲੋ ਦੁੱਧ ਦਿੱਤਾ ਹੈ ਪਲੂਣ ਦਾ ਇਹਦਾ।
ਪਲੂਣ ਨੇ ਹੈ।
ਹਾਂ, ਹਵਾਨੇ ਦਾ ਵੀਰੇ ਵੀਹ ਕਿਲੋ ਦੀ ਗਵਾਹੀ ਭਰੂਗਾ, ਪਰ ਵੀਰੇ ਸੋਲਾਂ ਕਿਲੋ ਦੁੱਧ ਪਲੂਣ ਵਧੀਆ ਤੋਂ ਝੋਟੀ ਦੁੱਧ ਖੁੱਲ੍ਹਾ ਡੁੱਲਾ ਦੇ ਦੂਗੀ ਬੜੇ ਬੜੇ ਆਰਾਮ ਨਾਲ ਵੀਰੇ, ਖੁੱਲ ਭਾਂਡੇ ਬਹੁਤ ਖੁੱਲੇ ਦੀ ਆ ਵੀਰੇ।
ਠੀਕ ਆ, ਠੀਕ ਆ। ਹਾਂ, ਪੰਦਰਾਂ ਸੋਲਾਂ ਟੋਰਾਂ ਨਾ ਦੇ ਦੂ। ਹਾਂ, ਹੂੰ, ਬਰੀਕੀ ਚੰਗੀ ਹੈ ਕੱਟੀ ਦੇ, ਪਤਲੀ ਧੌਣ।
ਹਾਂ ਹਾਂ, ਬਾਕੀ ਉਧਰ ਆ ਮੰਨ ਕੇ ਸੂਪੀ ਸਾਡੇ ਕੋਲ ਨਾ ਕੱਲ ਹੀ ਆਈ ਸੀਗੀ ਇਹ।
ਠੀਕ ਹੈ, ਠੀਕ ਹੈ ਵੀਰੇ।
ਹਾਂ,
ਵੀ ਹਜੇ ਮੰਨ ਲੈ ਇਹਨੇ ਖਾ ਪੀ ਕੇ ਬਣਨਾ ਯਾਰ।
ਖਾ ਪੀ ਕੇ ਬਾਨਾ ਵੀ ਮੈਂ ਨੇ ਹੈ ਝੋਟੀ ਨੇ।
ਹਾਂ, ਹਜੇ ਤੱਕ ਕਿਉਂਕਿ ਮੈਂ ਦਸਾਂ ਦਿਨਾਂ ਦੀ ਖਾ ਪੀ ਕੇ ਬਣਦੀ ਹੈ ਬਾਈ।
ਹਾਂ ਹਾਂ, ਮਗਰ ਕੱਟਾ, ਮਗਰ ਕੱਟਾ ਜੀ।
ਅੱਛਾ, ਮਗਰ ਆ ਗਿਆ ਕੱਟਾ ਕਿ ਕੱਟੀ? ਠੀਕ ਆ।
ਹਾਂ,
ਅੱਛਾ ਵੀਰੇ, ਰੇਟ ਕੀ ਰਹੂਗਾ ਇਹਦਾ ਬਾਈ?
ਰੇਟ ਵੀਰੇ ਕਿਉਂਕਿ ਆਪਣਾ ਮੱਝ ਦਾ ਕੰਮ ਤਾਂ ਹੈਗਾ ਘੱਟ ਹੀ, ਪਰ ਆਪਾਂ ਮੁੱਲ ਕਰਾਂਗੇ ਜਾਇਜ਼ ਹੀ ਮੈਂ ਦਾ।
ਹੂੰ, ਹਾਂਜੀ,
ਜੇ ਕੋਈ ਹਜੇ ਵਪਾਰੀ ਕੋਲੋਂ ਦੀ ਮੰਗਾਂ ਦੇ ਕੰਮ ਡੇਢ ਮੰਗੀ ਜਾਂਦਾ, ਪਰ ਆਪਾਂ ਇੱਕ ਦਸ ਚੋਂ ਮਾਨਤਾਨ ਕਰ ਦਾਂਗੇ।
ਹਾਂ, ਇੱਕ ਦਸ ਚੋਂ ਮਾਨਤਨ ਕਰਦੇ ਆ।
ਹਾਂ, ਮਾਨਤਾਨ ਖੁੱਲਾ ਕਰ ਦਾਂਗੇ।
ਕੱਢੀ ਵੀਰੇ ਤੋਰੀ ਮਾੜੀ ਖੋਲੀ ਵੀਰੇ ਇਹਨੂੰ। ਲੈ ਮਿੱਤਰੋ, ਦੂਜਾ ਸੂਆ ਝੋਟੀ ਸੂਈ ਆ, ਕੰਨੀ ਵਾਲਾ ਤੇ ਬਰੀਕ ਤੇ ਨਿੱਕਾ ਸਿੰਗ ਆ ਜਾਵਾਂ ਮਿੱਤਰੋ। ਲੇਵੇ ਭਾਂਡੇ ਦੀ ਬਹੁਤ ਖੁੱਲੀ ਡੁੱਲੀ ਆ। ਤੁਸੀਂ ਕੱਦ ਬਾਡੀ ਦਾ ਦੁੱਧ ਚੌਦਾਂ ਪੰਦਰਾਂ ਪੰਦਰਾਂ ਸੋਲਾਂ ਇੱਥੇ, ਹਾਂ ਇੱਥੇ ਟੌਰਾਂ ਨਾਲ ਪੰਦਰਾਂ ਸੋਲਾਂ ਕਿਲੋ ਦੁੱਧ ਦੇ ਕੇ ਜਾਊਗੀ ਮਿੱਤਰੋ।
ਬਾਕੀ ਸਿੰਗੀ ਸੁੰਗੀ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਬਾਈ ਕੱਟੀ।
ਮੈਂ ਲੇਵੇ ਭਾਂਡੇ ਨੂੰ ਬਹੁਤ ਮਜ਼ਬੂਤ ਆ, ਦੇਖ ਸਕਦੇ ਹੋ ਤੁਸੀਂ।
ਲਿਆ ਵੀਰੇ, ਮੋੜ ਲਿਓ ਭਰਾ। ਸੋਹਣੀ ਜਿਹੜੀ ਕੁਆਲਿਟੀ ਆ, ਲੇਵੇ ਦੀ ਮਜ਼ਬੂਤੀ ਬਹੁਤ ਚੰਗੀ ਆ, ਅੰਗਾਂ ਪੈਰਾਂ ਦੀ ਮਿੱਤਰੋ, ਹੱਡਾਂ ਪੈਰਾਂ ਦੀ ਚੰਗੀ ਆ। ਮੈਂ ਕਿਉਂਕਿ ਮੈਂ ਹਮੇਸ਼ਾ ਜਿਹੜੀ ਅੰਗਾਂ ਦੀ ਆਰਾਂ ਦੀ ਚੰਗੀ ਹੁੰਦੀ ਆ, ਉਹ ਘਾਟੇ ਵਾਲਾ ਸੌਦਾ ਨਹੀਂ ਹੁੰਦਾ। ਮੈਂ ਜਦੋਂ ਅੰਗਾਂ ਆਰਾਂ ਤੋਂ ਸਾਫ਼ ਨਾ ਹੋਵੇ ਉਦੋਂ ਕੁਛ ਨਹੀਂ ਕਿਹਾ ਜਾਂਦਾ ਹੁੰਦਾ ਨਾ। ਮੈਂ ਇਹਨੂੰ ਬੰਨ ਦੇ ਵੀਰੇ, ਬਸ ਕੋਈ ਗੱਲ। ਵੇਖੋ ਤੁਸੀਂ ਲੇਵੇ ਦੀ ਬਰੀਕੀ ਕਰਾਂ ਦੀ। ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ ਮਾਣ ਤਾਣ ਕਰੂਗਾ ਵੀਰ ਤੁਹਾਡਾ ਜ਼ਰੂਰ ਮਿੱਤਰੋ, ਤੇ ਚੰਗਾ ਦੁੱਧ ਪਾ ਜੂਗੀ ਪੰਦਰਾਂ ਸੋਲਾਂ ਦੇ ਆਸੇ-ਪਾਸੇ, ਕਿਉਂਕਿ ਬਰੀਕ ਤੇ ਕਾਗਜ਼ੀ ਚਮੜੀ ਦੇ ਵਿੱਚ ਝੋਟੀ ਦੇ ਆਰ ਆ। ਇਹ ਇੱਕ ਨੰਬਰ ਤੇ ਮੈਂ ਸੀ ਜਿਹੜੀ ਮਿੱਤਰੋ ਵੀਰੇ ਦੋ।
ਜਮਾਂ ਨਰਮ ਚਮੜੀ ਦੀ ਆ ਬਈ ਜਮਾਂ ਹੀ।
ਹਾਂ ਬਿਲਕੁਲ ਵੀਰੇ, ਸਹੀ ਗੱਲ ਆ ਬਾਈ।
ਹਾਂ, ਜਿਵੇਂ ਮਰਜ਼ੀ ਚੁੰਡੀ ਭਰ ਲਾ ਵੀਰੇ, ਪੂਛ ਵੀ ਮਰੋੜ ਕੇ ਜੇਬ ਚ ਬੜਾ ਹੀ ਨਿੱਘ ਨਰਮ ਆ। ਹਾਂ,
ਹੂੰ ਅੱਛਾ ਵੀਰੇ, ਦੋ ਨੰਬਰ ਤੇ ਜਿਹੜੀ ਮੈਂ ਇਹਦੇ ਬਾਰੇ ਦੱਸੀ ਬਾਈ, ਦੂਜਾ ਸੂਆ ਸੂਈ ਆ।
ਇਹ ਵੀ ਵੀਰੇ ਦੂਜਾ ਸੂਆ ਸੂਈ ਆ। ਹਾਂ ਹਾਂ, ਇਹਨੂੰ ਸੂਈ ਨੂੰ ਵੀਰੇ ਅੱਜ ਚੌਥਾ ਦਿਨ ਹੋ ਗਿਆ।
ਅੱਛਾ ਵੀਰੇ, ਇਹ ਕਿੰਨੇ ਦਿਨਾਂ ਦੀ ਸੂਈ ਆ ਬਾਈ? ਚੌਥਾ ਟਾਈਮ ਆ।
ਹਾਂ, ਜਿਹੜਾ ਮਿਹਨਤੀ ਵਾਲਾ ਡੱਬਿਆਂ ਵਾਲਾ ਦੁੱਧ ਆ ਵੀਰੇ ਦਸ ਲੀਟਰ ਹੋਊਗਾ ਇਹ ਥੱਲੇ।
ਠੀਕ ਆ ਬਾਈ।
ਹਾਂ, ਇਹ ਵੀਰੇ ਪਾਲਿਆ ਇੱਕ ਸਾਈਡ, ਧਾਰ ਦੀ ਫੁੱਲ ਗਾਰੰਟੀ ਹੋਊਗੀ ਵੀਰੇ, ਘੱਟ ਵੱਧ ਦੀ ਵੀ।
ਅੱਛਾ, ਪਾਸਾ ਕਿ ਭਾਲਾ ਇੱਕ ਪਾਸਾ? ਠੀਕ ਆ ਵੀਰੇ, ਓਕੇ ਵੀਰੇ। ਅੱਛਾ, ਦੁੱਧ ਕਿੰਨਾ ਚਵਾਉਂਦੀ ਆ ਹੁਣ?
ਹਾਂ, ਦੁੱਧ ਦਸ ਲੀਟਰ ਹੈਗਾ ਵੀਰੇ ਖੁੱਲਾ ਹੁਣ।
ਦਸ ਲੀਟਰ ਰੈਡੀ ਆ ਹੈ।
ਹਾਂ, ਚਾਹੀਦੀ ਇੱਕ ਨੰਬਰ ਵੀਰੇ, ਪੂਰ ਛਿੱਟੇ ਦੀ ਫੁੱਲ ਗਾਰੰਟੀ, ਜਮਾਂ ਨਰਮ ਆ।
ਚਵਾਈ ਦੀ ਨਰਮ ਆ? ਠੀਕ ਠੀਕ ਆ ਬਾਈ।
ਹਾਂ, ਇਹਦੇ ਮਗਰ ਵੀ ਕੱਟਾ ਹੀ ਆ ਵੀਰੇ।
ਅੱਛਾ, ਇਹਦੇ ਮਗਰ ਕੱਟਾ ਕਿ ਕੱਟੀ ਆ ਗਈ? ਠੀਕ ਆ। ਇਹਦਾ ਰੇਟ ਕੀ ਰਹੂਗਾ ਦੇਣ ਲੈਣ ਵਾਲਾ?
ਇਹਦਾ ਨੱਬੇ ਹਜ਼ਾਰ ਰੁਪਇਆ ਵੀਰੇ, ਮਾਨਤਾਨ ਕਰ ਦਾਂਗੇ ਖੁੱਲਾ ਬਾਈ।
ਠੀਕ ਹੈ, ਇਹਦੇ ਵਿੱਚੋਂ ਮਾਨਤਾਨ ਵੀਰੇ। ਠੀਕ ਹੈ, ਕੱਢੀ ਬਾਹਰੋਂ ਤੋਰੀ ਵੀਰੇ। ਲੈ ਵੀ ਮਿੱਤਰੋ, ਨੱਬੇ ਹਜ਼ਾਰ ਰੁਪਇਆ ਡਿਮਾਂਡ ਆ। ਚਾਰਾਂ ਦਿਨਾਂ ਦੀ ਸੂਈ ਦੇ ਥੱਲੇ ਦਸ ਕਿਲੋ ਕੰਡੇ ਲਾਉਂਦੀ ਦੁੱਧ ਇਹ ਤਿਆਰ ਕਰਦੀ ਆ ਕਰਮਾਂ ਵਾਲੀ। ਦੇਖ ਸਕਦੇ ਆ ਤੁਸੀਂ, ਬਰੀਕੀ ਚੰਗੀ ਆ ਇਹਦੇ ਵਿੱਚ ਵੀ। ਇਹ ਇੱਕ ਪਾਸੇ ਨੂੰ ਭਾਲ ਜ਼ਰੂਰ ਹੈਗੀ ਆ ਮਿੱਤਰੋ, ਉਹ ਕੋਈ ਗੱਲ ਨਹੀਂ, ਹੌਲੀ ਹੌਲੀ ਦੋਵਾਂ ਚਾਰਾਂ ਦਿਨਾਂ ਜਿਹਨੇ ਜਮਾਂ ਜਿਹੜਾ ਲੇਵਾ ਫੋਕਸ ਆ ਉਹ ਪੱਧਰਾ ਕਰ ਜੂਗੀ ਕਰਮਾਂ ਵਾਲੀ, ਕਿਉਂਕਿ ਇਹਨੇ ਖਾ ਪੀ ਕੇ ਇਹਨੇ ਵੀ ਹਜੇ ਬਣਨਾ, ਕਿਉਂਕਿ ਪਸ਼ੂ ਮੈਂ ਆ ਜਿਹੜੀ ਉਹ ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਸੂਣ ਤੋਂ ਬਾਅਦ ਖੁੱਲਦੀ ਹੈ ਮਿੱਤਰੋ। ਜਿਹੜੀ ਪੀਕ ਲੈਵਲ ਫੜਨਾ ਹੁੰਦਾ ਮੈਂ ਨੇ, ਉਹ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ।
ਵੀਰੇ ਸਟਾਰਟਿੰਗ ਬਹੁਤ ਚੰਗੀ ਹੈ ਮੈਂ ਇਹਦੀ, ਦੁੱਧ ਚੌਦਾਂ ਕਿਲੋ ਦੇ ਦੂ ਖੁੱਲਾ।
ਹੂੰ ਲੈ ਮਿੱਤਰੋ, ਇਹਦੀ ਨੱਬੇ ਹਜ਼ਾਰ ਰੁਪਈਆ ਕੀਮਤ। ਇਹਦੇ ਮਗਰ ਕੱਟਾ ਦੱਸਿਆ ਵੀਰੇ?
ਕੱਟਾ ਹੀ ਆ ਬਈ, ਕੱਟਾ ਹੀ। ਹਾਂ,
ਕੱਟਾ ਇਹਦੇ ਮਗਰ ਆ ਗਿਆ ਮਿੱਤਰੋ। ਠੀਕ ਆ। ਲੈ ਵੀ ਹੁਣ ਆਜੋ ਜਰਸੀ ਦੇ ਦਵਾਨੇ ਜਿਹੜੇ ਉਹਨਾਂ ਦੇ ਲਈ ਲੈ ਹੈ ਤਾਂ ਕਰੋਸ ਆ ਥੋੜੀ ਜਿਹੀ, ਪਰ ਜਿਨ੍ਹਾਂ ਨੇ ਘਰੇ ਦੁੱਧ ਪੀਣ ਨੂੰ ਰੱਖਣੀ ਉਹਨਾਂ ਦੇ ਲਈ ਗਹਿਣਾ ਚੀਜ਼ ਆ। ਅੱਛਾ ਵੀਰੇ, ਕਿੰਨਵਾਂ ਸੂਆ ਸੂੰਦੀ ਬਾਈ?
ਇਹ ਵੀਰੇ ਕਹਿਣ ਨੂੰ ਦੂਜਾ ਸੂਆ ਕਹਿ ਦਈਏ, ਚੱਲ ਵੀ ਜਾਊਗਾ, ਪਰ ਤੀਜਾ ਸੂਆ ਰੀਜਨਲ ਸੁੰਦੀ ਆ।
ਠੀਕ ਆ,
ਪਿੰਡ 'ਚੋਂ ਹੀ ਗਾਂ ਲਈ ਆਪਾਂ ਵੀਰੇ ਇਹ।
ਪਿੰਡ ਤੋਂ ਹੀ ਗਾਂ ਲਈ ਹੈ, ਲੈ ਕੇ ਵੀ ਹੁਣੇ ਆਏ ਵੀਰ ਹੁਣੀ, ਮੈਂ ਖੜਾ ਹੀ ਸੀ ਬਾਈ ਹਜੇ।
ਹਾਂ, ਆਪਣੇ ਤੁਹਾਡੇ, ਹਾਂ ਤੁਹਾਡੇ ਬੈਠੇ ਬੈਠੀ ਆਈ ਆ।
ਅੱਛਾ ਵੀਰੇ, ਦਿਨ ਕਿੰਨੇ ਪਏ ਆ ਇਹਦੇ ਹਜੇ?
ਦਿਨ ਵੀਰੇ ਹਫਤਾ ਖੁੱਲਾ ਡੁੱਲਾ ਲੈ ਜੂਗੀ ਬਾਈ।
ਹਫਤਾ ਖੋਲਾ ਡੁੱਲਾ।
ਹਾਂ, ਠੰਡੀ ਸੀਲ ਦਾ ਕੋਈ ਅੰਤ ਨਹੀਂ ਬਾਈ, ਜਿਵੇਂ ਮਰਜ਼ੀ ਬੈਠਾ ਰਹਿ।
ਅੱਛਾ ਅੱਛਾ ਵੀਰੇ, ਕੀ ਦੁੱਧ ਦਾ ਰਿਕਾਰਡ ਰਿਹਾ ਇਹਦਾ ਬਾਈ?
ਦੁੱਧ ਵੀਰੇ ਨਾ ਆਪਾਂ ਮੈਥੋਂ ਲਈ ਜਿਹੜੀ ਪਿੰਡੋਂ ਅਠਾਰਾਂ ਉੱਨੀ ਕਿਲੋ ਦੁੱਧ ਦੱਸਿਆ ਵੀਰੇ ਜਿਹਨਾਂ ਨੇ ਲਈ ਆਪਾਂ।
ਠੀਕ ਹੈ, ਦਿੱਤਾ ਵੀ ਹੋਊਗਾ ਯਾਰ ਹਨਾ, ਹਜੇ ਤਾਂ ਬਣਨਾ ਗਾਣੇ ਕੱਚੀ ਕੱਚੀ ਆ।
ਹਾਂ, ਬਾਕੀ ਵੀਰੇ ਬਣੂ ਬਹੁਤ ਜਿਹੜੀ ਗੱਲ ਆ। ਹਾਂ
ਕੱਢੀ ਬਾਹਰ ਨੂੰ ਵੀਰੇ, ਲਿਆਈ ਮਾੜਾ ਜਿਹਾ, ਇਹਦਾ ਰੇਟ ਬਾਅਦ ਚ ਹੀ ਦੱਸ ਦੇ, ਪਰ ਇਹਨੂੰ ਤੋੜ ਕੇ ਵਿਖਾਈਏ ਕਿਰਾਂ। ਲੈ ਮਿੱਤਰੋ, ਜਰਸੀ ਦੇ ਨਾਲ ਮੰਨ ਲਓ ਸੌ ਦੇ ਵਿੱਚੋਂ ਤੀਹ ਚੌਵੀ ਤੀਹ ਪੈਸੇ ਕ੍ਰੋਸ ਹੈਗਾ, ਸੱਤਰ ਪੈਸੇ ਕੁਆਲਿਟੀ ਗਾਂ ਦੀ ਜਰਸੀ ਵਾਲੀ ਆ, ਵੀਹ ਤੀਹ ਪੈਸੇ ਜਿਹੜੀ ਹਾਂ ਬੱਚੇ ਚੰਗੇ ਲਾਜੂ ਹਨਾ।
ਵੀਰੇ, ਬਰੀਡ ਤਿਆਰ ਕਰਨ ਨੂੰ ਵਧੀਆ ਜਰਸੀ ਆ ਵੀਰੇ, ਬੱਚੇ ਬਹੁਤ ਚੰਗੇ ਦਊਗੀ ਵੀਰੇ, ਬੱਚੇ ਬਹੁਤ ਚੰਗੇ ਜਰਸੀ ਦੇ ਦਊਗੀ।
ਹੂੰ ਬਾਕੀ ਮੈਂ ਤਾਂ ਨਾ ਯਾਰ ਦੁੱਧ ਵੀ ਚੰਗਾ ਵੀਹ ਕਿਲੋ ਵਾਂਗੂ ਦੇ ਜਾਣਾ ਨੀ ਟੌਰਨ।
ਦੁੱਧ ਵੀਰੇ ਵਧੀਆ ਦਊਗੀ ਵੀਰੇ, ਵੀਹ ਕਿਲੋ ਪੱਕਾ ਦੁੱਧ ਦੇ ਦੇਣਾ ਬਾਈ ਇਹਨੇ।
ਹੂੰ ਹੂੰ ਥਾਣਾਰ ਚੰਗੇ ਆ ਸਾਰੇ।
ਹਾਂ, ਬਾਕੀ ਠੰਡੀ ਸੀਲ ਬਹੁਤ ਆ, ਜਿੱਥੇ ਮਰਜ਼ੀ ਬੈਠਾ ਰਹੇ ਬਾਈ, ਇੰਨੀ ਕੁ ਠੰਡੀ ਸੀਲ ਆ, ਬਣ ਬਣ ਕਮਲੀ ਹੋ ਜਾਣਾ ਗਾਣੇ ਇੰਨੀ।
ਹੂੰ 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 ਹਾਂ ਬਾਕੀ ਤੇਰੀ ਗੱਲ ਹਜੇ ਤਾਂ ਮੰਨ ਲੈ ਨਾ ਵੀ ਸੇਰ ਚੋਂ ਪੂਣੀ ਕੱਤੀ ਆ ਇਹਨੇ ਸੱਜਣਾ, ਸੇਰ ਤਾਂ ਬਾਕੀ ਆ ਇਹਦਾ ਹਜੇ।
ਹਜੇ ਤਾਂ ਬਹੁਤ ਹੀ ਜ਼ਿਆਦਾ ਚੰਗੀ ਬਣਨਾ।
ਹੂੰ ਅੱਛਾ, ਇਹਦਾ ਰੇਟ ਕੀ ਰਹੂਗਾ ਬਈ?
ਇਹਦਾ ਬਾਹਠ ਹਜ਼ਾਰ ਰੁਪਈਆ ਬਾਈ।
ਬਾਹਠ ਹਜ਼ਾਰ ਰੁਪਈਆ ਮਾਨ ਤਾਨ ਬਾਹਠ ਹਜ਼ਾਰ ਤੋਂ ਵਿੱਚੋਂ ਆ।
ਹਾਂ, ਮਾਨ ਤਾਨ ਕਰ ਦਾਂਗੇ ਬਾਈ।
ਜੇ ਕੋਈ ਕਵੇ ਬਈ ਸੱਜਣਾ ਮੈਂ ਦੂਰ ਦਾ ਹੈਗਾ, ਦੁੱਧ ਦਾ ਕਰਨਾ ਕੰਮ, ਬੰਦਾ ਵਾ ਮੈਂ ਨਵਾਂ, ਤੇ ਮੈਨੂੰ ਤਿੰਨੇ ਜਾਨਵਰ ਦੇ ਦੇ, ਤੇ ਤਿੰਨੇ ਵੀ ਦੇ ਦੇਗਾ ਵੀਰੇ?
ਹਾਂਜੀ ਹਾਂਜੀ, ਅੱਛਾ। ਬਾਈ ਤਿੰਨੇ ਲੈ ਲੈ ਵੀਰੇ, ਮੈਂ ਤਾਂ ਕਹਿੰਦਾ ਵਧੀਆ ਵੱਧ ਮਾਨਤਨ ਹੋ ਜਾਊਗਾ ਬਾਈ।
ਠੀਕ ਆ ਵੀਰੇ, ਓਕੇ।
ਹਾਂ, ਆਪਾਂ ਨੂੰ ਵੀ ਸੌਖਾ ਹੋ ਜਾਊਗਾ।
ਲੈ ਮਿੱਤਰੋ, ਦੋਵੇਂ ਮਈਆਂ ਤੇ ਗਾਂ ਤਿੰਨੇ ਲੈਣੀਆਂ ਹੋਈਆਂ, ਕਈ ਵਾਰੀ ਕਾਰੋਬਾਰੀ ਬੰਦਾ, ਕਿਉਂਕਿ ਹੂੰ ਹਾਂ, ਕਿਉਂਕਿ ਅੱਡੋ ਅੱਡੀ ਇਲਾਕਿਆਂ ਦੇ ਅੱਡੋ ਅੱਡੀ ਰੇਟ ਹੁੰਦੇ ਆ, ਹਮੇਸ਼ਾ ਇਹ ਨਹੀਂ ਹੁੰਦਾ ਹੁੰਦਾ।
ਪਰ ਜਿਹੜਾ ਮਰਜ਼ੀ ਕਾਰੋਬਾਰੀ ਬੰਦਾ ਲੈ ਜੇ ਵੀਰੇ, ਗਾਂ ਚੋਂ ਕਮਾਈ ਹੋਊਗੀ, ਕਿਉਂਕਿ ਬਣੂਗੀ ਬਹੁਤ। ਹਾਂ ਹਾਂ
ਕਈ ਵਾਰੀ ਇਸ ਇਲਾਕੇ ਦੇ ਵਿੱਚ ਤੇਜ਼ੀ ਹੁੰਦੀ ਆ ਤੇ ਤੁਹਾਡੇ ਇਲਾਕੇ ਦੇ ਵਿੱਚ ਮੰਦਾ ਹੁੰਦਾ, ਤੇ ਕਈ ਵਾਰੀ ਸਾਡੇ ਇਲਾਕੇ ਦੇ ਵਿੱਚ ਮੰਦਾ ਹੁੰਦਾ, ਤੁਹਾਡੇ ਇਲਾਕੇ ਦੇ ਵਿੱਚ ਤੇਜ਼ੀ ਹੁੰਦੀ ਆ।
ਬਿਲਕੁਲ ਬਾਈ।
ਇਹ ਅੱਡੋ ਅੱਡੀ ਏਰੀਆ ਦੇ ਹਿਸਾਬ ਨਾਲ ਹੁੰਦਾ ਮਿੱਤਰੋ। ਆਹ ਦੇਖ ਸਕਦੇ ਆ ਗਾਂ ਦਾ ਪੂਰਾ ਟੌਪ ਕਰਾਣਾ, ਜਿਹਨੇ ਵੀਹ ਕਿਲੋ ਵਾਲੀ ਜਰਸੀ ਗਾਂ ਲੈਣੀ ਆ, ਰੇਟ ਠੀਕ ਆ ਬਾਈ, ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ, ਇਹਦਾ ਨੱਬੇ ਹਜ਼ਾਰ ਦੇ ਵਿੱਚੋਂ ਮਾਨਤਾਨ ਤੇ ਇਹਦਾ ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ ਮਾਨਤਾਨ। ਤਿੰਨੇ ਜਾਨਵਰ ਦਿਖਾਤੇ, ਗੱਲਬਾਤ ਲਈ ਵੀਰੇ ਨੰਬਰ ਦੱਸੀਏ ਆਪਣਾ ਭਰਾ।
ਨੰਬਰ ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਠੀਕ ਆ ਵੀਰੇ, ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ, ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ ਬਾਈ ਦਾ ਨੰਬਰ ਆ।
ਹਾਂਜੀ ਹਾਂਜੀ।
ਆਪਾਂ ਤੱਕ ਨੋਟ ਵੀ ਕਰਾ ਦੀ ਸਕਰੀਨ ਦੇ ਉੱਤੇ, ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ ਤੇ ਤੁਸੀਂ ਬਾਈ ਨਾਲ ਕਰ ਸਕਦੇ ਆ ਗੱਲਬਾਤ। ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ।